ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਜੀਤ ਸਿੰਘ ਢਿੱਲੋਂ। ਅੱਜ 25 ਅਗਸਤ ਨੂੰ ਆਪਣੇ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਬਲੱਡ ਬੈਂਕ ਵਿਖੇ ਜੋ ਕੈਂਪ ਚੱਲ ਰਿਹਾ ਹੈ, ਇਹ ਕੈਂਪ ਸਾਂਝ ਬਲੱਡ ਵੈਲਫੇਅਰ ਦੁਆਰਾ Sardar Jaswinder Singh Dhillon Memorial Welfare Society registered ਅਤੇ ਭਾਈ ਕਨ੍ਹਈਆ ਕਲੱਬ ਵੱਲੋਂ ਅਤੇ ਮਨਪ੍ਰੀਤ ਸਿੰਘ ਮਣੀ, ਜੋ ਕਿ ਸਾਂਝ ਦੇ ਵਿੱਚ ਪੂਰੀ ਸੇਵਾ ਨਿਭਾਉਂਦਾ ਸੀ, ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਉਹਨਾਂ ਦੀ ਯਾਦ ਵਿੱਚ ਇਹ ਕੈਂਪ ਹਰ ਸਾਲ ਲਗਾਇਆ ਜਾਂਦਾ ਹੈ। ਇਸ ਦੇ ਵਿੱਚ ਉਹਨਾਂ ਦੇ ਪਰਿਵਾਰ ਦਾ ਵੀ ਪੂਰਾ ਸਹਿਯੋਗ ਹੁੰਦਾ, ਪਿੰਡ ਦੇ ਸਾਰੇ ਸਾਥੀਆਂ ਦਾ ਸਹਿਯੋਗ ਹੁੰਦਾ ਹੈ। ਇਹ ਕੈਂਪ ਸਾਡਾ ਸਵੇਰੇ 9 ਵਜੇ ਤੋਂ ਚੱਲ ਰਿਹਾ ਹੈ, ਇਸ ਸ਼ਾਮ 4 ਵਜੇ ਤੱਕ ਚੱਲੂਗਾ। ਇਸ ਵਿੱਚ ਕਾਫੀ ਡੋਨਰ ਆ ਰਹੇ ਆ ਤੇ ਅਸੀਂ ਅਪੀਲ ਕਰਦੇ ਹਾਂ ਸਭ ਨੂੰ ਕਿ ਇਹ ਐਵੇਂ ਦੇ ਕੈਂਪ ਆਪਾਂ ਨੂੰ ਲਗਾਉਣੇ ਚਾਹੀਦੇ ਆ। ਜਿੱਦਾਂ ਕਿ ਹੁਣ ਮੈਡੀਕਲ ਦੇ ਵਿੱਚ ਖੂਨ ਦੀ ਕਮੀ ਚੱਲ ਰਹੀ ਆ, ਇਸ ਲਈ ਆਪਾਂ ਚਾਹੇ ਆਪ ਆ ਕੇ ਬਲੱਡ ਦੇ ਜਾਈਏ, ਚਾਹੇ ਕੈਂਪ ਦੇ ਵਿੱਚ ਬਲੱਡ ਦੇ ਜਾਈਏ। ਇਸ ਲਈ ਆਪਾਂ ਨੂੰ ਹਰੇਕ ਨੂੰ ਅਵੇਅਰ ਕਰਨਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਰੂਰੀ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡੇ ਭਰਾ ਮਨਪ੍ਰੀਤ ਸਿੰਘ ਗਿੱਲ, ਉਹਨਾਂ ਦੇ ਯਾਦ ਨੂੰ ਸਮਰਪਿਤ ਅਸੀਂ ਫਰੀਦਕੋਟ ਮੈਡੀਕਲ ਵਿਖੇ ਖੂਨਦਾਨ ਕੈਂਪ ਲਗਾ ਰਹੇ ਹਾਂ ਤੇ ਇਸ ਖੂਨਦਾਨ ਕੈਂਪ ਵਿੱਚ Sardar Jaswinder Singh Dhillon Memorial Welfare Society, Bhai Kanhaiya Youth Welfare Club ਦੇ ਸਹਿਯੋਗ ਨਾਲ ਸਾਂਝ ਬਲੱਡ ਵੈਲਫੇਅਰ ਕਲੱਬ ਵੱਲੋਂ ਲਵਾ ਰਹੇ ਹਾਂ। ਮਨਪ੍ਰੀਤ ਗਿੱਲ ਵੀਰ ਸਾਡੇ ਨਾਲ ਪਿਛਲੇ 6-7 ਸਾਲਾਂ ਤੋਂ ਜੁੜਿਆ ਹੋਇਆ ਸੀ ਤੇ 2 ਸਾਲ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ ਅਚਾਨਕ, ਉਹਨਾਂ ਨੂੰ ਅਟੈਕ ਆ ਗਿਆ ਸੀਗਾ ਤੇ ਉਹਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅਸੀਂ ਅੱਜ ਮੈਡੀਕਲ ਦੇ ਵਿੱਚ ਖੂਨਦਾਨ ਕੈਂਪ ਲਵਾਇਆ। ਪਹਿਲਾਂ ਵੀ ਅਸੀਂ 1 ਸਾਲ ਪਹਿਲਾਂ ਉਹਦੀ ਯਾਦ ਵਿੱਚ ਰਾਈਆਂ ਵਾਲੇ ਕੈਂਪ ਖੂਨਦਾਨ ਕੈਂਪ ਲਵਾਇਆ ਸੀ। ਪਹਿਲਾਂ ਅਸੀਂ 100 ਯੂਨਿਟ ਦੇ ਕਰੀਬ ਉਹਨਾਂ ਦੇ ਪਿੰਡ ਕੀਤਾ ਸੀ ਤੇ ਸਾਡੀ ਕੋਸ਼ਿਸ਼ ਅੱਜ ਆ ਕਿ 100 ਦੇ ਕਰੀਬ ਅਸੀਂ ਅੱਜ ਵੀ ਖੂਨਦਾਨ ਕਰੀਏ।
ਰਾਜਨ ਜੀ, ਜਿਹੜਾ ਤੁਸੀਂ ਕੈਂਪ ਲਵਾਇਆ Jaswinder Singh Dhillon Welfare Society registered, Bhai Kanhaiya Youth Club ਅਤੇ ਇਹਨਾਂ ਦੇ ਸਵਰਗਵਾਸੀ ਮਨਪ੍ਰੀਤ ਗਿੱਲ ਮਣੀ ਤੇ ਪਰਿਵਾਰ ਦੇ ਸਹਿਯੋਗ ਨਾਲ ਕੈਂਪ ਲਵਾਇਆ, ਤੇ ਸਾਂਝ ਵੈਲਫੇਅਰ ਰਜਿਸਟਰਡ ਵੱਲੋਂ ਜਿਹੜਾ ਇਹ ਕੈਂਪ ਚੱਲ ਰਿਹਾ, ਇਹਦੇ ਵਿੱਚ ਕਿੰਨੇ ਕੁ ਯੂਨਿਟ ਹੋਣ ਦੀ ਸੰਭਾਵਨਾ ਹੈਗੀ?
ਹੁਣ ਤੱਕ ਜੀ ਕਰੀਬ 20 ਤੋਂ ਪਲੱਸ ਯੂਨਿਟ ਹੋ ਚੁੱਕੇ ਆ ਇਸ ਕੈਂਪ ਦੇ ਵਿੱਚ ਤੇ ਬਾਕੀ ਸਾਰੇ ਜਿੰਨੇ ਵੀ ਇਹ ਸਹਿਯੋਗ ਕਰ ਰਹੇ ਆ, ਸਾਰਿਆਂ ਦਾ ਬਹੁਤ ਸਹਿਯੋਗ ਆ। ਭਾਈ ਕਨ੍ਹਈਆ ਯੂਥ ਕਲੱਬ ਹੋ ਗਏ, ਜਸਵਿੰਦਰ ਸਿੰਘ ਢਿੱਲੋਂ ਤੇ ਮਣੀ ਜੀ ਦਾ ਪਰਿਵਾਰ ਖੜਾ ਜੀ ਨਾਲ। ਤੇ ਅਸੀਂ ਇਹ ਵੀ ਵਿਸ਼ਵਾਸ ਦਿਵਾਉਣੇ ਆ ਮਣੀ ਜੀ ਪਰਿਵਾਰ ਨੂੰ ਵੀ ਜਿੰਨੇ ਤੱਕ ਸਾਡੇ ਸਾਹ ਲਿਖੇ ਆ, ਉਹਨਾਂ ਤੱਕ ਜ਼ਰੂਰ ਅਸੀਂ ਇਹਨਾਂ ਦੇ ਪੁੱਤ ਬਣ ਕੇ ਸਾਥ ਨਿਭਾਵਾਂਗੇ।
ਇਸ ਤੋਂ ਪਹਿਲਾਂ ਕਿੰਨੇ ਕੈਂਪ ਲੱਗ ਚੁੱਕੇ ਆ?
ਇਸ ਤੋਂ ਬਾਅਦ ਅਸੀਂ ਜੀ ਗਿਣਤੀ ਨਹੀਂ ਕੀਤੀ ਵੀ ਬਹੁਤ ਕੈਂਪ ਲੱਗ ਚੁੱਕੇ ਆ। ਜੇ ਮਣੀ ਦੀ ਯਾਦ ਵਿੱਚ ਅੱਜ ਦੂਜਾ ਕੈਂਪ ਲੱਗ ਰਿਹਾ। ਪਹਿਲਾਂ ਪਿੰਡ ਰਾਈਆਂ ਵਾਲਾ ਕਲਾਂ ਵਿਖੇ ਲੱਗਿਆ ਸੀਗਾ, ਅੱਜ ਫਰੀਦਕੋਟ ਮੈਡੀਕਲ ਕਰ ਲਾਇਆ ਜੀ।
ਤੇ ਮਣੀ ਜੀ ਤੁਹਾਡੇ ਨਾਲ ਕਿੰਨੇ ਚਿਰ ਤੋਂ ਜੁੜੇ ਸੀ?
ਮਣੀ ਤਕਰੀਬਨ 4-5 ਸਾਲ ਤੋਂ ਸਾਡੇ ਨਾਲ ਜੁੜੇ ਜੁੜੇ ਹੋਏ ਸੀਗੇ ਤੇ 2 ਸਾਲ ਪਹਿਲਾਂ ਹੀ ਅਚਾਨਕ ਉਹਨਾਂ ਦੀ ਡੈਥ ਹੋ ਗਈ ਹੈ ਜੀ।
ਅੱਛਾ, ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ
ਤੇ ਸਾਨੂੰ ਬਹੁਤ ਬਹੁਤ ਜ਼ਿਆਦਾ ਘਾਟਾ ਪਿਆ ਜੀ।
ਹਾਂਜੀ, ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਤੁਹਾਨੂੰ ਮਿਲਦੀਆਂ ਸੀ?
ਉਹ ਸਾਡੇ ਜੀ ਸਾਂਝ ਕਲੱਬ ਦੇ ਮੀਡੀਆ ਇੰਚਾਰਜ ਸਨ। ਹਰੇਕ ਕਿਤੇ ਵੀ ਅਵੇਅਰਨੈਸ ਕਰਨੀ ਤਾਂ ਉਹਨਾਂ ਨੇ ਫਰੀਦਕੋਟ ਦੇ ਲੋਕਾਂ ਦੇ ਵਿੱਚ ਇਹੋ ਜਿਹੀ ਜਗ੍ਹਾ ਬਣਾ ਚੁੱਕੇ ਸਨ ਵੀ ਉਹ ਜਿਨ੍ਹਾਂ ਨਾਲ ਵੀ ਜੁੜੇ ਸਨ, ਉਹ ਕੋਈ ਵੀ ਬੰਦਾ ਉਹਨਾਂ ਨੂੰ ਭੁੱਲ ਨਹੀਂ ਸਕਦਾ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।